ਤੈਨੂੰ ਵੇਖਿਆਂ ਬਿਨਾਂ ਨੀ ਦਿਲ ਰੱਜਦਾ, ਮੁਹੱਲੇ ਵਿੱਚੋਂ ਕੂਚ ਨਾ ਕਰੀਂ। ਤੇ ਬਾਕੀ ਤੁਸੀਂ ਦੇਖ ਲਿਆ ਹੋਣਾ ਕਿੱਦਾਂ ਕਿੱਦਾਂ ਆਪਾਂ ਚੀਜ਼ਾਂ ਬਣਾਈਆਂ, ਠੀਕ ਹੈ। ਫਟਾਫਟ ਤੁਸੀਂ ਵੀ ਬਣਾਓ ਤੇ ਖਾਓ Vada paw. ਹਾਂਜੀ, ਤੇ ਫਾਈਨਲੀ ਫਾਈਨਲੀ ਸਾਡੇ ਵੜੇ ਪਾਓ, Vada paw ਹੈ, ਡਬਲ Vada paw ਹੈ, ਸਿੰਗਲ Vada paw, ਇਹ ਬਣ ਕੇ ਤੇ ਰੈਡੀ ਨੇ। ਹਾਂਜੀ, ਤੇ ਹੁਣ ਸਵੇਰੇ ਸਵੇਰੇ ਆ ਸਾਡੇ ਘਰ ਆ ਗਿਆ ਮਹਿਮਾਨ ਵਿਚਾਰਾ, ਮੈਨੂੰ ਲੱਗਦਾ ਭੁਲੇਖੇ ਨਾਲ ਆ ਗਈ ਏ ਤੇ ਹੁਣ ਫਸ ਗਈ।
ਆ ਗਈ ਕਿ ਆ ਗਿਆ ਪਤਾ ਨਹੀਂ।
ਆ ਗਿਆ ਜਾਂ ਆ ਗਈ ਏ, ਜੋ ਵੀ ਹੈ। ਤੇ ਹੁਣ ਭੁਲੇਖੇ, ਹੁਣ ਵਿਚਾਰਾ ਨਾ ਉਹਨੂੰ ਉਹ ਮੇਰੇ ਖਿਆਲ ਨਾਲ ਨਾ ਡਰ ਗਈ ਏ ਜਾਂ ਡਰ ਗਿਆ, ਪਤਾ ਨਹੀਂ ਜੋ ਵੀ, ਹੁਣ ਕੀ ਕਹੀਏ, ਡਰ ਗਿਆ ਹੈ ਨਾ।
ਹਾਂ।
ਵੇਖੀ,
ਕਿਰਨਾ ਆਂਟੀ ਨੂੰ ਪਤਾ ਨਹੀਂ ਕਿੱਥੇ ਆ। ਹਾਂਜੀ, ਬਾਹਰ ਲੈ ਗਏ। ਹਾਂ।
ਚੱਲ ਚੱਲ ਚੱਲ, ਬਾਹਰ ਆ ਜਾ, ਚੱਲ ਚੱਲ ਚੱਲ।
ਪਾਣੀ ਰੱਖਾ ਹੈ ਥੋੜਾ।
ਉਹ ਤੇਰੀ, ਓਏ ਓਏ ਓਏ, ਖੰਭ ਗਏ, ਖੰਭ ਗਏ, ਉਹ ਗਈ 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 ਗਈ, ਬਚ ਗਈ, ਬਚ ਗਈ, ਵੈਰੀ ਗੁੱਡ, ਸ਼ਾਬਾਸ਼।
ਔਰ ਕੀ?
ਹੁਣ ਉੱਡ ਜਾਣਾ ਨੇ। ਹਾਂ ਦੇ,
ਮੈਨੂੰ ਲੱਗਦਾ ਜ਼ਿਆਦਾ।
ਉਹ ਗਈ ਗਈ ਗਈ, ਉਹਦੇ ਉਹਦੇ ਉੱਡ ਗਏ, ਉਹਦੇ ਉਹਦੇ ਕੋਲ ਉੱਡਿਆ ਨਹੀਂ ਸੀ ਜਾਂਦਾ ਨਾ ਪ੍ਰੋਪਰ, ਤਾਂ ਹੀ।
ਚੱਲ ਸ਼ੁਕਰ ਹੈ।
ਚਲ ਸ਼ੁਕਰ ਆ, ਵਿਚਾਰੀ ਭੁਲੇਖੇ ਨਾਲ, ਉਹ ਡਰ ਗਈ ਨਾ ਮੇਰੇ ਯਾਰ, ਤੈਨੂੰ ਪਤਾ ਸ਼ਹਿਰ ਹੈ ਇਹ।
ਚੱਲ ਗਏ ਕਿੰਨੇ ਖੰਭ ਵਿਚਾਰੇ। ਹਾਂ, ਪਹਿਲਾਂ ਤਾਂ ਮੈਂ ਹੀ ਡਰ ਗਈ ਸੀ।
ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ ਤੇ ਨਵਾਂ ਦਿਨ ਨਵੀਂ ਸ਼ੁਰੂਆਤ ਹੈ। ਤੇ ਤੁਹਾਨੂੰ ਪਤਾ ਅੱਜ ਆਪਾਂ ਵੜੇ ਆ ਰਸੋਈ ਦੇ ਵਿੱਚ, ਤੇ ਰਸੋਈ 'ਚ ਵੜ ਕੇ ਤੁਹਾਨੂੰ ਪਤਾ ਵੀ ਆਪਾਂ ਨਵਾਂ ਹੀ ਨਕੋਰ ਨਵੀਂ ਨਕੋਰ Recipe ਬਣਾਉਣੀ ਹੁੰਦੀ ਹੈ। ਤੇ ਉਹ ਹੁਣ Recipe ਅੱਜ ਤਗੜੀ ਵਾਲੀ ਬਣਨ ਜਾ ਰਹੀ ਹੈ। ਇਹ ਹੈਗੀ ਸਾਡੀ ਸਟੇਟ ਲੈਵਲ ਦੀ Recipe, ਸਟੇਟ ਲੈਵਲ ਦੀ,
Mumbai.
ਇਹ Maharashtra ਦੀ Recipe ਆਪਾਂ ਬਣਾਉਣ ਲੱਗੇ ਆ। ਤੇ ਤੁਸੀਂ ਗੈਸ ਕਰਿਓ ਵੀ ਕੀ ਹੋ ਸਕਦਾ ਵੀਡੀਓ ਚੱਲਦੇ ਚੱਲਦੇ। ਵੈਸੇ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਉਹ ਥੰਬਨੇਲ ਦੇ ਵਿੱਚ, ਮੈਂ ਵੀ ਬੋਲੀ ਜਾਂਦਾ, ਥੰਬਨੇਲ ਤੇ ਇਹੀ ਪਾਣਾ ਆਪਾਂ, ਹਨਾ। ਤੇ ਇਹ ਅੱਜ ਬਣਨ ਜਾ ਰਹੀ ਹੈ ਆਪਣੀ ਪਾਓ ਭਾਜੀ, ਪਾਓ ਭਾਜੀ ਯਾਨੀ ਕਿ। ਤੇ ਉਹਦੇ ਲਈ ਸਮੱਗਰੀ ਤਿਆਰ ਕਰ ਲਈ ਗਈ ਹੈ।
ਪਾਓ ਭਾਜੀ ਨੀ।
ਪਾਓ ਭਾਜੀ ਕਹਿਣ ਲੱਗਾ, ਓ ਯਾਰ, ਅੱਜ ਕੱਲ੍ਹ ਨਾ ਮੇਰੇ ਦਿਮਾਗ 'ਚ ਨਾ ਜਿਹੜੀਆਂ ਵਰਡ ਨੇ ਨਾ ਬੜੇ, ਹਨਾ, ਉਹ ਜਿਵੇਂ ਮੈਂ ਭਟੂਰਿਆਂ ਨੂੰ ਪੂੜੀਆਂ ਕਹੀ ਜਾਂਦਾ ਸੀ,
ਆਹੋ,
ਭਟੂਰਿਆਂ ਨੂੰ ਪੂੜੀਆਂ ਕਹੀ ਜਾਵਾਂ, ਫਿਰ ਵੀਡੀਓ ਕੱਟ ਕੇ ਸੈਟਿੰਗ ਕੀਤੀ ਦੁਬਾਰਾ।
ਪਤਾ ਨੀ ਕੀ ਕਰੀ ਜਾਂਦੇ।
ਮੈਂ ਭਟੂਰਿਆਂ ਨੂੰ ਬਾਰ-ਬਾਰ ਪੂੜੀਆਂ ਪੂੜੀਆਂ, ਮਨਪ੍ਰੀਤ ਨੇ ਕਰੈਕਟ ਕਰਾਇਆ, ਮੈਨੂੰ ਯਾਦ ਹੀ ਨਹੀਂ ਮੈਂ ਪੂੜੀਆਂ ਕਹੀ ਜਾਂਦਾ ਭਟੂਰਿਆਂ ਨੂੰ। ਤੇ ਹੁਣ ਅੱਜ ਬਣਨ ਜਾ ਰਿਹਾ Vada paw, Vada paw, Vada paw, ਵੱਡਾ ਪਾਓ, ਵੱਡਾ ਪਾਓ ਬਣਨ ਜਾ ਰਿਹਾ, ਪਰ ਹੈ ਛੋਟੇ ਹੀ ਪਾਓ ਨੇ ਅੱਜ, ਕਿਉਂਕਿ ਇੱਥੋਂ ਵੱਡੇ ਪਾਓ ਤੇ ਮਿਲਦੇ ਹੀ ਨਹੀਂ ਹੈਗੇ। ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਤੇ ਇੱਕ ਵਾਰੀ ਮੈਂ ਤੁਹਾਨੂੰ ਦਿਖਾਨਾ ਫਰਿੱਜ ਦੇ ਵਿੱਚ। ਤੇ ਓ ਹੋ ਹੋ ਹੋ, ਆਹ ਦੇਖੋ, ਇਹ ਵੱਡਾ ਪਾਓ ਨਹੀਂ ਹੈਗਾ, ਪਾਓ ਤੇ ਛੋਟਾ ਹੀ ਹੈ। ਆਹ ਦੇਖੋ, ਇਹਦਾ ਸਾਈਜ਼ ਬਹੁਤ ਛੋਟਾ ਹੈ ਯਾਰ। ਓਹ, ਆਹ ਦੇਖੋ, ਇਹਦਾ ਨਾ ਸਾਈਜ਼ ਛੋਟਾ ਹੈ, ਯਾਨੀ ਕਿ ਉਹ ਜਿਹੜੇ ਵੱਡੇ, ਇਹ ਹੈ ਬੰਬੇ ਪਾਓ ਹੀ ਹੈ ਲਿਖਿਆ ਹੋਇਆ, ਪਰ ਇਹ ਸਾਈਜ਼ ਛੋਟਾ। ਉਹ ਉਹਨਾਂ ਦਾ ਸਾਈਜ਼ ਬਹੁਤ ਵੱਡਾ ਹੁੰਦਾ ਜਿਹੜੇ ਉੱਥੇ ਹੁੰਦੇ ਨੇ ਮਨਪ੍ਰੀਤ ਮਨਪ੍ਰੀਤ ਜਿਹੜੇ ਮਿਲਦੇ ਨੇ ਗੁਜਰਾਤ ਚੋਂ ਜਾਂ Mumbai ਚੋਂ।
ਹਾਂ, ਉਹ ਅਲੱਗ ਹੀ ਡਬਲ ਰੋਟੀ ਟਾਈਪ ਦੇ ਨਹੀਂ ਹੁੰਦੇ ਉਹ।
ਹਾਂ ਹਾਂ। ਤੇ ਇੱਧਰ ਤੇਲ ਭੜਕਾਇਆ ਜਾ ਰਿਹਾ। ਲੈ, ਕਾਲੀ ਕੜਾਈ ਦੇ ਵਿੱਚ, ਸਾਡੀ ਫੇਮਸ ਕੜਾਈ, ਕਾਲੀ ਕੜਾਈ, ਜਿਵੇਂ ਕਾਲੀ ਐਕਟਿਵਾ ਮਸ਼ਹੂਰ ਹੈ ਨਾ, ਸਾਡੀ ਕਾਲੀ ਕੜਾਈ ਮਸ਼ਹੂਰ ਹੈ। ਕਾਲੀ ਕੜਾਈ 'ਚ ਤੇਲ ਭੜਕਾਦਾ। ਉਹ ਸੋਰੀ ਯਾਰ, ਡਿੱਗਣ ਲੱਗੀ। ਤੇ ਇੱਧਰ ਆਲੂ ਅਸੀਂ ਉਬਾਲ ਲਏ ਸੀ ਪਹਿਲਾਂ ਹੀ, ਠੀਕ ਹੈ। ਇਹ ਹਿੰਗ ਹੈ, ਬੜੀ ਗੰਦੀ ਸਮੈਲ ਹੁੰਦੀ ਯਾਰ ਇਹਦੀ, ਸੁੰਘ ਕੇ ਦੇਖੀ।
ਨਹੀਂ, ਸਹੀ ਹੈ।
ਨਹੀਂ। ਤੇ ਇੱਧਰ ਵੇਸਣ, ਠੀਕ ਹੈ, ਧਨੀਆ ਤੇ ਲਸਣ ਥੋੜ੍ਹੀ ਕੱਟ ਲਈਏ ਤੇ ਬਾਕੀ ਹੁਣ ਤਿਆਰੀ ਕਰਨ ਲੱਗਿਆ, ਠੀਕ ਹੈ, ਦਿਖਾ ਰਿਹਾ ਤੁਹਾਨੂੰ ਹੌਲੀ ਹੌਲੀ।
ਹਾਂ, ਇਹਨੇ ਹੁਣ ਖਾ ਕੇ ਹੀ ਜਾਣੇ ਨੇ।
ਹਾਂਜੀ, ਤੇ ਹੁਣ ਕੜਾਈ ਧਰੀ ਜਾ ਚੁੱਕੀ, ਉਹ ਸੋਰੀ ਕੜਾਈ ਕਹਿ ਤਾ, ਤੇ ਇਹ ਧਰੀ ਜਾ ਚੁੱਕ ਚਾ ਚੁੱਕ ਚੱਚ ਯਾਰ, ਇਹ ਕੀ ਹੋ ਗਿਆ,
ਚਾਚਾ ਚਾਚਾ ਚਾਚਾ, ਇਹਨਾਂ ਨੇ ਮੇਰਾ ਮਜ਼ਾਕ ਉਡਾਇਆ ਸੀ।
ਜਾ ਚੁੱਕੀ ਏ। ਸਹੀ ਗੱਲ ਹੈ, ਮੈਂ ਤੇਰਾ ਮਜ਼ਾਕ ਉਡਾਇਆ, ਉਸ ਤੋਂ ਬਾਅਦ ਮੇਰੇ ਫੰਬਲ ਹੀ ਹੋਣ ਲੱਗ ਗਏ ਨੇ, ਹੁਣ ਤਤਲਾਣ ਲੱਗ ਗਈ ਜ਼ਬਾਨ।
ਮੈਂ ਕੀ ਕਹਿਣਾ ਸੀ?
ਤੇ ਆ ਨਾ ਗੈਸ ਦੀ ਲੱਗਦਾ ਸਮੱਸਿਆ ਪੈਣ ਲੱਗੀ ਏ, ਸਾਡਾ ਗੈਸ ਲੱਗਦਾ ਮੁੱਕ ਜਾਣਾ। ਤੇ ਚਲੋ ਕੋਈ ਗੱਲ ਨਹੀਂ, ਸਿਲੰਡਰ ਤੇ ਹੈਗਾ ਹੀ ਏ,
ਕਿੱਥੇ?
ਪਰ ਪੱਟ ਕੇ ਲਾਣਾ ਪੈਣਾ ਦੂਜਾ, ਤੇ ਗੁਆਂਢੀਆਂ ਕੋਲ ਲੈਵਾਂਗੇ, ਉਹ ਤਾਂ ਕੋਈ ਗੱਲ ਨਹੀਂ। ਗੈਸ ਦਾ ਵੈਸੇ ਇੱਕ ਹੁੰਦਾ ਵੀ ਗੈਸ ਦਾ ਸਰ ਜਾਂਦਾ ਹੈ ਨਾ ਆਪਣਾ, ਗੁਆਂਢੀਆਂ ਕੋਲ ਲੈ ਲੂਗੇ, ਸਾਰੇ ਇੱਕ ਦੂਜੇ ਤੋਂ ਲੈ ਕੇ ਉਹ ਕਰ ਲੈਂਦੇ ਨੇ ਸੈਟਿੰਗ ਜੀ।
ਹੂੰ
ਤੇ ਇੱਧਰ ਆਲੂ ਮੈਸ਼ ਕਰੇ ਜਾ ਰਹੇ ਨੇ, ਠੀਕ ਹੈ। ਤੇ ਇਹ ਤੇਲ ਕਾਹਦੇ ਵਾਸਤੇ ਰੱਖਿਆ ਮਨਪ੍ਰੀਤ ਆਪ?
ਇਹਦੇ ਵਿੱਚ ਆਪਾਂ ਵੜੇ, ਉਹ ਵੜੇ ਬਣਾਉਣ ਵਾਸਤੇ ਜਿਹੜਾ ਆਲੂਆਂ ਦਾ ਪੇਸਟ ਬਣਾਉਣਾ ਨਾ, ਉਹਨੂੰ ਤੜਕਾ ਲਗਾਉਣਾ।
ਹੂੰ, ਠੀਕ ਹੈ। ਤੇ ਇਹ
ਇਹ ਹੁਣ ਇਹਦੇ ਵਿੱਚ ਵੜੇ ਪੇਣੇ ਨੇ ਬੇਸਣ ਦੇ ਵਿੱਚ।
ਤੇ ਇਹ 'ਚ ਕੁਝ ਪਾਣ ਲੱਗੀ ਸੀ ਤੂੰ, ਫਿਰ ਪਾਇਆ ਨਹੀਂ?
ਹਾਂ, ਮੈਂ ਨਮਕ ਤੇ ਉਹ ਪਾਉਣ ਲੱਗੀ ਸੀ।
ਅੱਛਾ, ਨਮਕ ਪਾਣ ਲੱਗੀ। ਲੋ ਜੀ, ਨਮਕ ਪੈ ਗਿਆ ਵਿੱਚ।
ਠੀਕ ਆ। ਤੇ ਇਹ ਲਾਲ
ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਦੇ ਵਿੱਚ ਖੜ ਕੇ ਬਣਾਉਣੇ ਪੈ ਰਹੇ ਨੇ, ਪਰ ਚਲੋ ਕੀ ਕਰੀਏ, ਹੁਣ ਤੁਹਾਨੂੰ ਦਿਖਾਉਣ ਵਾਸਤੇ ਸਾਨੂੰ ਬਣਾਉਣਾ ਪੈ ਰਿਹਾ। ਤੇ ਚਲੋ ਆਪ ਵੀ ਇਹ ਖਾਵਾਂਗੇ ਹੀ, ਪਰ ਤੁਹਾਡੇ ਵਾਸਤੇ ਅਸੀਂ ਗਰਮੀ 'ਚ ਖੜੇ ਹਾਂ। ਤੇ ਤੁਸੀਂ ਵੀ ਫਟਾਫਟ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਜੇ ਨਵੇਂ ਹੋ, ਤੇ ਫਟਾਫਟ ਨਾ ਲਾਈਕ ਦਾ ਬਟਨ ਜਿਹੜਾ ਉਹ ਪ੍ਰੈਸ ਕਰ ਦਿਓ ਪਲੀਜ਼, ਤੇ ਕਮੈਂਟ ਕਰ ਦਿਓ ਫਟਾਫਟ ਥੱਲੇ, ਠੀਕ ਹੈ।
ਹੋਰ ਕੀ,
ਤੇ ਆਹ ਦੇਖੋ,
ਵਿਊ ਘਟਦੇ ਜਾ ਰਹੇ ਨੇ ਸਾਡੇ।
ਹੋਰ ਕੀ ਹੈ ਯਾਰ, ਵਿਊ ਡਾਊਨ ਹੋਏ ਪਏ ਨੇ, ਵੈਸੇ ਸਾਰਿਆਂ ਦੇ ਹੋਏ ਪਏ ਨੇ, ਪਰ ਆਪਣੇ ਫਿਰ ਪਹਿਲਾਂ ਹੀ ਘੱਟ ਆਉਂਦੇ ਨੇ ਤੇ ਹੋਰ ਘੱਟ ਗਏ ਨੇ, ਠੀਕ ਹੈ। ਤੇ ਇੱਧਰ ਦੇਖੋ ਪਾਣੀ ਪੈ ਰਿਹਾ, ਇਹ 'ਚ ਹੋਰ ਕੀ ਕੀ ਪੈਣਾ? ਬਸ
ਨਮਕ ਤੇ ਲਾਲ ਮਿਰਚ, ਬਸ ਬਸ।
ਬਸ, ਤੇ ਇਹਦੇ ਵੜੇ ਬਣ ਜਾਣੇ ਹੈ।
ਯੈਸ।
ਯਾਰ ਕੋਈ ਐਕਸਟਰਾ ਸਮਾਨ ਨਹੀਂ ਬਣਾ, ਕੋਈ ਪਿਆਜ਼, ਕੋਈ ਕੁਛ?
ਪਿਆਜ਼ ਵੀ ਕੁਛ ਵੀ ਨਹੀਂ ਪਾਉਂਦੇ ਹੈਗੇ।
ਅੱਛਾ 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 ਅੱਛਾ, ਖਾਲੀ
ਹੋਸਟਲ 'ਚ ਪਹਿਲਾਂ ਬਣਾਈ ਸੀ? ਹੈ, ਨਹੀਂ ਨਹੀਂ ਬੇਟਾ, ਮੇਰਾ ਫਸਟ ਐਕਸਪੀਰੀਅੰਸ ਹੀ ਹੁੰਦਾ ਹਰੇਕ ਚੀਜ਼ ਦਾ।
ਉਹ
ਅੱਛਾ, ਨਹੀਂ ਤੇ ਮੇਰੀ ਗੱਲ ਸੁਣ, ਇਹ ਚ ਆਲੂ ਆਲੂ ਤੇ ਪੈਣੇ ਹੀ ਨੇ।
ਹਾਂ ਹਾਂ ਉਹ ਕੀ ਬਣ ਰਿਹਾ ਉਧਰ?
ਹਾਂ, ਤੇ ਫਿਰ ਉਹੀ ਤਾਂ ਮੈਂ ਤੈਨੂੰ ਪੁੱਛੀ ਜਾਂਦਾ ਵੀ ਹੋਰ ਕੁਝ ਵੀ ਨਹੀਂ, ਤੂੰ ਕਹਿੰਦੀ ਨਹੀਂ।
ਯਾਰ, ਆਲੂਆਂ ਦਾ ਬਣਾ ਕੇ ਨਾ ਤੁਸੀਂ ਵੇਖਦੇ ਚੱਲੋ ਬਸ।
ਅੱਛਾ, ਸੌਰੀ ਸੌਰੀ ਸੌਰੀ, ਚਲੋ।
ਕੀ ਫਾਇਦਾ ਐਵੇਂ ਪਹਿਲਾਂ ਦੱਸਣ ਦਾ, ਐਵੇਂ ਤੇਰੇ ਕੋਈ ਉਹ ਬਣ ਜਾਏਗਾ।
ਓ ਹੋ ਹੋ, ਅੱਛਾ ਅੱਛਾ ਅੱਛਾ, ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ। ਠੀਕ ਹੈ, ਠੀਕ ਹੈ। ਤੇ ਇਹ Recipe ਜਿਹੜੀ ਹੈ ਨਾ, ਇਹ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ ਵੀ ਕੁਇਕ Recipe ਹੈ, ਬਾਕੀ Recipe ਨਾਲੋਂ ਘੱਟ ਟਾਈਮ ਲਏਗੀ ਮੇਰੇ ਹਿਸਾਬ ਨਾਲ, ਨਹੀਂ? ਕਿਉਂਕਿ ਬਾਕੀਆਂ ਬਹੁਤ ਕੁਝ ਕਰਨਾ ਪੈਂਦਾ। ਇਹ 'ਚ ਸਿੰਪਲ ਆਲੂ ਨੇ, ਆਲੂ ਵੇਸਣ 'ਚ ਡਿਪ ਕਰਨੇ ਨੇ, ਡਿਪ ਕਰਕੇ ਇਹਦੇ ਵਿੱਚ ਤਲ ਲੈਣੇ ਨੇ ਬਸ। ਨਮਕ ਵਧੀਆ ਹੋਣਾ ਚਾਹੀਦਾ ਤੇ ਮਸਾਲਾ ਜੋ ਵੀ ਹੈ ਉਹ ਘੈਂਟ ਹੋਣਾ ਚਾਹੀਦਾ, ਤਾਂ ਫੇਰ ਜਾ ਕੇ ਗੱਲਬਾਤ ਬਣੇਗੀ। ਠੀਕ ਹੈ ਜੀ।
ਹੁਣ ਇਹਨੂੰ ਆਪਾਂ ਤੜਕਾ ਲਾਣਾ ਪਹਿਲਾਂ।
ਹਾਂ, ਹੁਣ ਇਹਨੂੰ ਤੜਕਾ ਲਾਣਾ। ਤੇ ਲਓ ਜੀ, ਆਪਾਂ ਸਜਾਵਟ ਵਾਸਤੇ ਬੂਟੇ ਲਾਤੇ ਨੇ ਪਰਾਂ, ਠੀਕ ਹੈ। ਤੇ ਹੁਣ ਪਟਾਕੇ ਪੈਣ ਲੱਗੇ ਨੇ। ਉਹ ਉਹ ਮੈਂ ਭਰਾਵਾ ਪਿੱਛੇ ਹੀ ਹੋ ਜਾ, ਅੱਖ 'ਚ ਹੀ ਪੈ ਜੇ ਸਾਲਾ ਨਹੀਂ ਤੇ।
ਰਾਈ,
ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ।
ਥੋੜਾ ਜਿਹਾ ਜੀਰਾ, ਥੋੜਾ ਜਿਹਾ ਕੜੀ ਪੱਤਾ,
ਉਹ ਯਾਰ, ਇਹਦੇ ਬਾਹਰ ਆਈ ਜਾਂਦੇ ਨੇ। ਕੜੀ ਪੱਤਾ, ਰਾਈ, ਜੀਰਾ, ਜੀਰਾ ਪਾਇਆ, ਹਿੰਗ ਪਾਣੀ ਏ ਇੱਕ ਚਮਚ, ਅੱਧਾ ਚ ਅੱਧੇ ਤੋਂ ਘੱਟ, ਪੌਣਾ ਚਮਚ ਹਿੰਗ ਤੇ ਅਦਰਕ ਲਸਣ ਦਾ ਪੇਸਟ।
ਥੋੜੀ ਜਿਹੀ ਹਿੰਗ, ਅਦਰਕ ਲਸਣ ਦਾ ਪੇਸਟ।
ਸੜ ਗਈ, ਸੜ ਗਈ ਮਨਪ੍ਰੀਤ, ਸੜ ਗਈ ਮਨਪ੍ਰੀਤ। ਉਹ ਯਾਰ, ਸਾਰੀ ਸੜ ਗਈ, ਉਹ ਤੜਕਾ ਸੜ ਗਿਆ।
ਕੀ ਸੜ ਗਈ? ਕੁਛ ਨਹੀਂ ਸੜਦਾ। ਬੋਲੀ ਜਾਂਦੇ ਮਨਪ੍ਰੀਤ ਸੜ ਗਈ, ਮਨਪ੍ਰੀਤ ਸੜ ਗਈ।
ਓਏ ਹੋਏ ਹੋਏ, ਉਹ ਤੇਰੀ, ਆਹ ਤਾਂ ਬਹੁਤ ਤੱਤਾ ਹੋ ਗਿਆ।
ਇਹ ਗਿਆ, ਠੀਕ ਹੈ, ਵਿੱਚ।
Very good.
ਤੇ ਹੁਣ ਨਾਲ ਜਾਣਗੀਆਂ ਹਰੀਆਂ ਮਿਰਚਾਂ।
ਹਰੀਆਂ ਮਿਰਚਾਂ ਵੀ ਜਾਣਗੀਆਂ ਵਿੱਚ।
ਹਮ
ਇਹਨਾਂ ਨੂੰ ਦੇਤਾ ਧੱਕਾ।
ਠੀਕ ਹੈ।
ਹੁਣ ਇਹ ਉੱਡਣਗੀਆਂ ਤੇ ਖਾਊ ਖਾਊ ਹੋਏਗੀ, ਹੈ ਨਾ?
ਜ਼ਿਆਦਾ ਨਹੀਂ ਹੁੰਦੀ।
ਹੋਏਗੀ, ਹੋਏਗੀ।
ਹੁਣ ਵਿੱਚ ਪਾ ਦਾਂਗੇ ਨਮਕ।
ਠੀਕ ਹੈ। ਹੂੰ, ਨਮਕ ਪਾਤਾ।
ਨਮਕ ਗਿਆ ਵਿੱਚ।
ਹਾਂਜੀ।
ਤੇ ਹਲਦੀ ਪਾਣੀ ਹੈ।
ਹਲਦੀ ਰਹਿ ਗਈ, ਹਲਦੀ ਆਣ ਦਿਓ। ਲਓ ਜੀ, ਹਲਦੀ ਵੀ ਆ ਗਈ ਵਿੱਚ।
ਠੀਕ ਹੈ।
ਠੀਕ, ਚੜ ਗਿਆ ਬਈ, ਚੜ ਗਿਆ।
ਬਸ ਹੁਣ ਇਹਨੂੰ ਆਪਾਂ ਤੜਕ ਕੇ
ਹਾਂਜੀ।
ਤੇ ਇਹ ਪੇਸਟ ਇਹਦੇ ਵਿੱਚ ਪਾ ਦੇਣਾ।
ਠੀਕ ਹੈ। ਲਓ ਜੀ, ਆਲੂ ਜਾ ਰਹੇ ਨੇ ਵਿੱਚ ਤੇ ਮੇਰਾ ਖੜਨਾ ਮੁਸ਼ਕਲ ਹੋ ਗਿਆ, ਸਾਹ ਨਹੀਂ ਆ ਰਿਹਾ ਕਿਉਂਕਿ ਮਿਰਚਾਂ ਨੇ ਆਪਣਾ ਜਲਵਾ ਦਿਖਾਇਆ ਪੂਰਾ। ਮਿਰਚਾਂ ਵੀ ਨਿਰੀਆਂ ਔਰਤਾਂ ਵਰਗੀਆਂ ਹੁੰਦੀਆਂ, ਜਦੋਂ ਆਪਣਾ ਜਲਵਾ ਦਿਖਾਉਂਦੀਆਂ। ਉੱਦਾਂ ਪਈਆਂ ਰਹਿਣ ਤਾਂ ਕੋਈ ਹੈ ਨਾ ਮਤਲਬ ਹੀ ਨਹੀਂ, ਤੇ ਬਸ ਜਦੋਂ ਮਾੜਾ ਜਿਹਾ ਉਹਨਾਂ ਨੂੰ ਛੇੜਤਾ ਤੇ ਫਿਰ
ਛੇੜਦੀ ਆ ਤੇ ਫਿਰ।
ਵੱਡਾ ਲੈ ਲੈਣਾ ਸੀ ਬਰਤਨ।
ਕੋਈ ਗੱਲ ਨਹੀਂ, ਅੱਛੀ ਹੋ ਜਾਣਾ, ਟੈਨਸ਼ਨ ਨਾ।
ਚੱਲ ਕਰ। ਹੂੰ ਇੰਜ ਕੋਈ ਖੇਡ ਕੇ ਖਿਡੌਣਿਆਂ ਨੂੰ ਸੁੱਟਦਾ ਨਾ, ਉਹ ਜਿਵੇਂ ਹਾਏ ਸੁੱਟ ਗਿਆ ਏ ਜ਼ਿੰਦਗੀ ਚੋਂ ਤੂੰ ਕੱਢ ਕੇ, ਇਹਦੇ ਨਾਲੋਂ ਚੰਗਾ ਇੱਕੋ ਵਾਰੀ ਮਾਰ ਦਿੰਦਾ ਮੈਨੂੰ।
ਬਸ।
ਕੀ ਬਾਤ ਹੈ! ਇਹ ਤੇ ਮਨਪ੍ਰੀਤ ਉਹ ਬਣ ਗਈ, ਉਹ ਉਹ ਨਹੀਂ ਖਾਂਦੇ ਹੁੰਦੇ ਆਪਾਂ ਆਲੂ ਰਾਈ ਦੀ ਸਬਜ਼ੀ, ਹੈ ਨਾ?
ਹੂੰ
ਇਹ ਤਾਂ ਉਹ ਚੀਜ਼ ਬਣ ਗਈ ਹੈ ਨਾ। ਠੀਕ ਹੈ। ਤੇ ਲਓ ਜੀ, ਤੇ ਲਓ ਜੀ, ਪਹਿਲਾ ਪੇੜਾ, ਦੂਜਾ ਪੇੜਾ, ਪੇੜੇ ਬਣ ਰਹੇ ਨੇ ਬਾਈ, ਮਤਲਬ ਵੜੇ ਬਣ ਰਹੇ ਨੇ, ਵੜੇ। ਇਹ ਵੜੇ ਬਣ ਰਹੇ ਨੇ, ਵੜੇ ਬੜੇ ਛੋਟੇ ਛੋਟੇ ਬਣ ਰਹੇ ਨੇ ਵੱਡੇ। ਠੀਕ ਹੈ। ਤੇ ਇੱਧਰ ਤੇਲ ਫਟਾਫਟ ਹੋ ਰਿਹਾ ਗਰਮ, ਤੇ ਮੈਨੂੰ ਇਹ ਡਰ ਹੈ ਕਿਤੇ ਗੈਸ ਨਾ ਹੋਵੇ। ਇਹ ਗੈਸ ਤੁਸੀਂ ਤਿੰਨ ਚੁੱਲ੍ਹੇ ਇਕੱਠੇ ਚਲਾ ਲਏ ਸੀ ਨਾ, ਤਾਂ ਘਟ ਗਈ ਸੀਗੀ।
ਹੂੰ
ਹਾਂ, ਮੈਨੂੰ ਬਾਅਦ ਸਮਝ ਆਇਆ, ਮੈਂ ਕਿਹਾ ਯਾਰ ਦਿਮਾਗ ਕੰਮ ਕੀਤਾ, ਮੈਂ ਕਿਹਾ ਨਹੀਂ ਯਾਰ, ਇੱਦਾਂ ਨਹੀਂ ਹੋ ਸਕਦਾ। ਠੀਕ ਹੈ ਜੀ, ਪੰਜ ਹੋ ਗਏ ਨੇ, ਤੇ ਬਸ ਇੱਦਾਂ ਹੀ ਆਪਾਂ ਸਾਰੇ ਬੜੇ ਕਰ ਲੈਣੇ ਇਕੱਠੇ ਪਹਿਲਾਂ, ਤੇ ਫਿਰ ਆਪਾਂ ਬਣਾ ਦੇਣੇ ਨੇ Vada paw. ਠੀਕ ਹੈ। ਆਹ ਹੋ ਤੈਨੂੰ ਵੇਖਿਆ ਬਿਨਾਂ ਨੀ ਦਿਲ ਰੱਜਦਾ, ਤੈਨੂੰ ਵੇਖਿਆ ਬਿਨਾਂ ਨੀ ਦਿਲ ਰੱਜਦਾ, ਮੁਹੱਲੇ ਵਿੱਚੋਂ ਕੂਚ ਨਾ ਕਰੀਂ, ਤੈਨੂੰ ਵੇਖਿਆ ਬਿਨਾਂ ਨੀ ਦਿਲ ਰੱਜਦਾ, ਮੁਹੱਲੇ ਵਿੱਚੋਂ ਕੂਚ ਨਾ ਕਰੀਂ। ਠੀਕ ਹੈ। ਧਨੀਆ ਪਾਣਾ ਭੁੱਲ ਗਏ, ਇਸ ਕਰਕੇ ਗਾਣਾ ਯਾਦ ਆ ਗਿਆ। ਤੇ ਲਸਣ ਵੀ ਨਹੀਂ ਪਾਈ?
ਪਾਤੀ ਸੀ, ਪੇਸਟ ਨਹੀਂ ਪਾਇਆ, ਉਹ ਕਿਸੇ ਹੋਰ ਚੀਜ਼ ਲਈ।
ਪਾਤੀ ਸੀ, ਪੇਸਟ ਪਾਇਆ ਸੀ। ਓਕੇ ਓਕੇ ਓਕੇ, ਠੀਕ ਹੈ। ਤੇ ਹੁਣ ਧਨੀਆ ਫਿਰ ਕਿੱਦਾਂ? ਨਹੀਂ, ਚੱਲ ਧਨੀਆ ਉਹਦੀ ਉੱਤੇ ਛਿੜਕਾ ਦਾਂਗੇ ਸਜਾਵਟ ਵਾਸਤੇ। ਠੀਕ ਹੈ ਨਾ? ਠੀਕ ਹੈ। ਤੇ ਉਹ ਦੋ ਆਲੂ ਕਿਉਂ ਛੱਡੇ ਨੇ ਮਨਪ੍ਰੀਤ? ਉਹ ਵੀ ਕਰ ਦੇਣੇ ਸੀਗੇ।
ਉਹ ਚੱਲ ਮੈਂ ਕਿਹਾ ਨਾ ਵਧੀਆ ਬਣਿਆ, ਕੋਈ ਪਰੌਂਠਾ ਖਾ ਲੇਗਾ।
ਉਹ ਜਾ ਭਰਾਵਾ, ਪਹਿਲਾਂ ਹੀ ਨੀਤ ਮਾੜੀ ਰੱਖ ਕੇ ਬਣਾ ਰਹੇ ਆ,
ਨਹੀਂ ਨਹੀਂ,
ਇੰਨਾ ਥੋੜੀ ਸੋਚਣਾ ਸੀ।
ਵਧੀਆ ਹੀ ਬਣਨਗੇ ਵੈਸੇ ਤੇ।
ਆਹੋ। ਤੈਨੂੰ ਕਿੰਨੇ ਹੋ ਗਏ ਨੇ? ਉਹ ਇਹ ਕੀ ਆ ਨੰਨੂ ਵਾਸਤੇ ਪੇੜੀ ਜੀ ਨਿੱਕੀ ਜਿਹੀ, ਦੇਖਿਓ।
ਇਹ ਰਹਿ ਗਈ ਸੀ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਚੌਦਾਂ ਬਹੁਤ ਘੱਟ ਨੇ ਬਾਈ।
ਬਣਾਉਣ ਲੱਗੀ ਹੈ ਗ੍ਰੀਨ ਸੌਸ, ਤੇ ਗ੍ਰੀਨ ਸੌਸ ਬਣਾਉਣ ਵਾਸਤੇ ਇਹ ਸਮਾਨ ਰੱਖਿਆ ਸੀ, ਅਦਰਕ, ਲਸਣ ਤੇ ਧਨੀਆ ਤੇ ਮਿਰਚ।
ਅਦਰਕ, ਲਸਣ, ਧਨੀਆ।
ਇਹ ਧਨੀਆ ਇੱਧਰ, ਠੀਕ ਹੈ ਜੀ। ਬਸ ਇੰਨੀ ਚਾਰ ਚੀਜ਼ਾਂ ਦਾ ਬਣ ਜਾਣਾ। ਠੀਕ ਹੈ। ਤੇ ਸਾਡੀ ਗ੍ਰੀਨ ਸੌਸ ਬਣ ਕੇ ਤਿਆਰ ਹੋ ਚੁੱਕੀ ਹੈ, ਗ੍ਰੀਨ ਚਟਨੀ, ਠੀਕ ਹੈ ਜੀ। ਤੇ ਇਹ ਆਪਾਂ ਸਪੈਸ਼ਲ ਜਿਹੜੇ ਆਪਣੇ ਪਾਓ ਹੋਣਗੇ ਉਹਨਾਂ ਦੇ ਵਿੱਚ ਲਾਣੀ ਹੈ, ਠੀਕ ਹੈ।
ਹੁਣ ਫਟਾਫਟ ਇਹਨਾਂ ਨੂੰ ਡਿਪ ਕਰਕੇ ਵਿੱਚ ਸੁੱਟੀਏ।
ਤੇ ਫਟਾਫਟ ਹੁਣ ਇਹਨਾਂ ਨੂੰ ਡਿਪ ਕਰੀਏ ਤੇ ਬਣਾਈਏ ਵੜੇ। ਇਹ Mumbai ਦੇ ਮਸ਼ਹੂਰ Maharashtra ਦੇ ਸਪੈਸ਼ਲ ਵੜਾ, ਠੀਕ ਹੈ ਜੀ। ਦੇਖੋ ਕਿੱਦਾਂ ਉਬਾਲੀਆਂ ਮਾਰ ਰਿਹਾ। ਤੇ ਆਹ ਕੜਾਈ ਨੂੰ ਇਗਨੋਰ ਕਰਨਾ ਪਲੀਜ਼, ਜਿਹੜੀ ਵਿੱਚ ਚੀਜ਼ ਬਣ ਰਹੀ ਹੈ ਉਹਦੇ ਤੇ ਫੋਕਸ ਕਰਨਾ ਤੁਸੀਂ ਸਾਰਿਆਂ ਨੇ, ਠੀਕ ਹੈ ਜੀ।
ਸਹੀ ਹੈ, ਇਹੀ ਕੜਾਹੀਆਂ ਰਹਿੰਦੀਆਂ ਨੇ ਵੈਸੇ।
ਤੇ ਸਹੀ ਕੜਾਈਆਂ, ਸਹੀ ਗੱਲ ਹੈ, ਉਹ ਸਭ ਅੱਜ ਕੱਲ੍ਹ ਜਿਹੜਾ ਉਹ ਦਿਖਾਵਾ ਉਹਦੇ 'ਚ ਚੀਜ਼ ਨਹੀਂ ਵਧੀਆ ਬਣਦੀ, ਪਰ ਕਿਉਂਕਿ ਉਹ ਵੀ ਹੈਗੀਆਂ ਨੇ ਆਪਣੇ ਕੋਲ, ਠੀਕ ਹੈ। ਹਾਂਜੀ, ਤੇ ਵੜੇ ਦੇਖੋ ਤੁਸੀਂ, ਚੈੱਕ ਕਰਕੇ ਦਿਖਾਈ। ਓਏ ਹੋਏ ਹੋਏ, ਸਿਰਾ ਸਿਰਾ ਗੱਲਬਾਤ ਹੈਂ, ਹੈਂ ਬਣੀ ਨਾ ਗੱਲ, ਹੈਂ ਘੈਂਟ ਬਣੇ ਯਾਰ, ਕਾਮਯਾਬ ਕਾਮਯਾਬ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹ ਬਹੁਤ ਜ਼ਿਆਦਾ ਕੁਇਕ Recipe, ਕੁਇਕ Recipe, ਬਹੁਤ ਜ਼ਿਆਦਾ ਕੁਇਕ Recipe ਹੈ, ਠੀਕ ਹੈ। ਤੇ ਬੜੀ ਜਲਦੀ ਬਣ ਸਕਦੀ, ਬਹੁਤ ਈਜ਼ੀਲੀ। ਤੇ ਬਾਕੀ ਤੁਸੀਂ ਦੇਖ ਲਿਆ ਹੋਣਾ ਕਿੱਦਾਂ ਕਿੱਦਾਂ ਆਪਾਂ ਚੀਜ਼ਾਂ ਬਣਾਈਆਂ, ਠੀਕ ਹੈ। ਫਟਾਫਟ ਤੁਸੀਂ ਵੀ ਬਣਾਓ ਤੇ ਖਾਓ Vada paw. <laughs> ਬਣਾਓ ਤੇ ਖਾਓ ਵੜਾ ਪਾਓ।
ਬਾਕੀ ਐਂ ਖਾ ਕੇ ਪਤਾ ਲੱਗੇਗਾ।
ਹਾਂਜੀ, ਨੇ ਨਵਾਂ ਕੰਮ ਕੀਤਾ ਬਈ ਆਹ ਜਿਹੜਾ ਵੇਸਣ ਸੀ ਨਾ, ਮੈਂ ਛਿੜਕਤਾ ਤੇ ਆਹ ਦੇਖੋ ਪਕੌੜੀਆਂ ਬਣ ਰਹੀਆਂ ਐਦਾਂ ਦੀਆਂ। ਤੇ ਇਹ ਜਿਹੜੀਆਂ ਪਕੌੜੀਆਂ ਨੇ ਨਾ, ਇਹ ਵੀ ਕੰਮ ਆਉਣਗੀਆਂ, ਇਹ ਵੀ ਤੁਹਾਨੂੰ ਦੱਸਾਂਗੇ ਬਾਅਦ 'ਚ ਵੀ ਕੀ ਕੰਮ ਆਉਣਗੀਆਂ। ਉਹ ਦੇਖੋ ਪਕੌੜੀਆਂ ਬਣ ਰਹੀਆਂ। ਹਾਂਜੀ, ਤੇ ਜਿਹੜੀਆਂ ਪਕੌੜੀਆਂ ਬਚ ਗਈਆਂ ਉਹਦਾ ਤੁਹਾਨੂੰ ਮੈਂ ਦੱਸਿਆ ਸੀ ਕੀ ਕਰਨਾ।
ਉਹਦੀ ਵੀ ਇੱਕ ਚਟਨੀ ਜਿਹੀ ਬਣਾ ਲੈਣੀ ਆਪਾਂ, ਉਹਨੂੰ ਲਾਲ ਚਟਨੀ ਕਹਿੰਦੇ ਨੇ।
ਹਾਂ, ਲਾਲ ਚਟਨੀ ਕਿੱਦਾਂ, ਮਤਲਬ ਕੀ ਕਰਾਂਗੇ ਉਹਦਾ?
ਹਮ ਬਸ ਇਹਦੇ ਵਿੱਚ ਕੀ ਕਹਿੰਦੇ, ਲਾਲ ਮਿਰਚ ਤੇ ਇੱਕ ਅੱਧਾ ਪੀਸ ਲਸਣ ਦਾ ਪਾ ਕੇ ਉਹ ਵਧੀਆ ਬਣ ਜਾਣੀ।
ਹੂੰ ਹਾਂ, ਠੀਕ ਹੈ।
ਆਪਾਂ ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਤਿੱਖਾ ਨਾ ਹੋਵੇ। ਥੋੜੀ ਜਿਹੀ ਹਿੰਗ ਪਾ ਲੈਣੀ।
ਹੂੰ
ਟਰਾਈ ਕਰਕੇ ਵੇਖਦੇ ਹਾਂ ਬਾਕੀ।
ਕੀ ਬਣੇਗਾ ਕੀ ਇਹਦਾ, ਚੂਰਾ?
ਹਾਂ, ਚਟਨੀ ਜੀ ਬਣ ਜਾਣੀ ਇੱਕ ਹਿਸਾਬ ਦੀ।
ਅੱਛਾ, ਚਲੋ ਭਾਈ ਦੇਖ ਲੈਂਦੇ ਹਾਂ ਕੀ ਬਣ ਰਿਹਾ।
ਹਮ let's try.
ਚਲੋ ਜੀ।
ਪਿਛਲੇ ਐਤਵਾਰ ਆਪਾਂ ਉਹ ਬਣਾਏ ਛੋਲੇ ਭਟੂਰੇ ਨਾ।
ਹੂੰ
ਹਮ ਭਰਾਵਾ ਹੋ ਜਾ ਸਿੱਧਾ।
ਓਏ, ਰਾੜ ਤਾਂ ਮਿੰਟ ਜੀ, ਖੜ ਜਾ ਹਲੇ।
ਗਰਮ ਬਣ ਗਈ, ਬਣ ਗਈ, ਬਣ ਗਈ, ਬਣ ਗਈ।
ਇੰਨੀ ਛੇਤੀ ਥੋੜੀ ਬਣ ਗਈ ਐ।
ਬਣ ਵੀ ਗਈ ਹੈ, ਵੇਖੋ।
ਮਾੜਾ ਜਿਹਾ ਪਾਣੀ ਪਾ ਕੇ ਉਧਰ ਲਵਾ ਲੈਣਾ ਹੈ।
ਨਾ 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 ਨਾ, ਬਸ ਐਨੀ ਹੀ ਰੱਖਣੀ ਹੈ, ਇਹਦੇ ਰੱਖਣੀ ਅੱਗੇ।
ਤੇ ਕੀ ਕਰਨਾ ਕੀ ਇਹਦਾ?
ਮਿਰਚਾਂ ਕੱਢ ਦੇ ਹੁਣ ਬਸ। ਖਲਾਰਾ ਵੇਖੋ ਮੈਂ ਕਿਵੇਂ ਪਾਇਆ ਹੋਇਆ।
ਨਹੀਂ, ਇਹਦਾ ਕਰਨਾ ਕੀ ਆਪਾਂ?
ਤੁਹਾਨੂੰ ਦੱਸ ਦਾਂਗੀ, ਵੇਖਦੇ ਚੱਲੋ।
ਕਿੰਨੀਆਂ ਚਾਹੀਦੀਆਂ?
ਕੱਢ ਦੇ।
ਹੋਰ
ਹਾਂ।
ਮਿਰਚਾਂ ਕੱਟੀਆਂ ਜਾ ਰਹੀਆਂ ਨੇ। ਇਹ ਕਾਹਦੇ ਵਾਸਤੇ? ਤਲਣ ਵਾਸਤੇ।
ਹੂੰ।
ਭੱਜਣਾ ਪੈਣਾ ਲੱਗਦਾ ਰਸੋਈ ਚੋਂ ਮੈਨੂੰ ਫਿਰ।
ਅੱਜ ਬਹੁਤ ਤਿੱਖੀ ਬਣੀ ਹੈ।
ਵੀ ਸ਼ਬਰੀਤ ਮਿੰਟ ਬਾਅਦ ਪਿੱਛੇ ਆ ਜਾਂਦੀ। ਅੱਛਾ, ਸਾਡਾ ਰਿਕਾਰਡ ਹੈ ਵੀ ਮਿਰਚਾਂ ਸਾਡੀਆਂ ਨਾ ਭੜਕ ਕੇ ਬਾਹਰ ਆਉਂਦੀਆਂ ਹੁੰਦੀਆਂ।
ਹੋਰ ਕੀ, ਹਾਏ, ਇਹਦੇ ਵਿੱਚ ਹੀ ਮੈਂ ਧਰਤਾ ਯਾਰ।
ਤੇਲ ਹੁਣ ਖਰਾਬ ਹੋ ਗਿਆ ਤੇਲ,
ਲੈ ਤੇਲ। ਹੁਣ ਲਾਂਗੇ, ਕੋਈ ਗੱਲ ਨਹੀਂ, ਫਿਰ ਕੀ, ਆਪਾਂ ਕਿਹੜਾ ਕੁਛ ਮਿੱਠਾ ਬਣਾਉਣਾ।
ਘੱਟ ਕਰ ਲੈਣਾ ਸੀ।
ਆਹ ਸਬਜ਼ੀ ਨੂੰ ਤੜਕਾ
ਹਾਂ,
ਸਰੋਂ ਦੇ ਤੇਲ ਦੇ ਵਿੱਚ ਸਬਜ਼ੀ ਵੀ ਬਣਾਉਣੀ ਹੁੰਦੀ ਹੈ।
ਬਸ ਠੀਕ ਹੈ, ਠੀਕ ਹੈ। ਤੇ ਲਓ ਜੀ, ਹੁਣ ਵਾਰੀ ਆ ਗਈ ਹੈ ਪਾਊਆਂ ਦੀ, ਪਾਊਆਂ ਦੀ। ਤੇ ਪਾਓ ਜਿਹੜੇ ਨੇ ਉਹ ਹੁਣ ਮਨਪ੍ਰੀਤ
ਉਹ ਲਾ ਕੇ
ਐ ਨਹੀਂ ਤਲਣੇ ਹੈਗੇ ਯਾਰ, ਸਿੱਧੇ ਹੀ ਠੀਕ ਆ।
ਕੱਟੀ ਰਹੀ ਹੈ। ਤਲਨੇ ਨੇ, ਤਲ ਕੇ ਵਧੀਆ ਬਣਨੇ ਨੇ, ਜ਼ਿਆਦਾ ਨਹੀਂ ਤਲਨੇ ਹੈਗੇ, ਥੋੜੇ ਥੋੜੇ। ਠੀਕ ਹੈ। ਹਾਂਜੀ, ਤੇ ਹੁਣ ਲਾਈ ਜਾ ਰਹੀ ਹਰੀ ਚਟਨੀ ਵਿੱਚ ਪਾਊਆਂ ਦੇ। ਤੇ ਪਾਊਆਂ ਪਾਊਆਂ ਦਾ ਪਤਾ ਨਹੀਂ ਕੀ ਬਣ ਗਿਆ, ਕਿੱਦਾਂ ਹੀ ਬਣ ਗਿਆ।
ਲਾਲ ਚਟਨੀ ਨਹੀਂ ਚਾਹੀਦੀ ਮਿੱਠੀ?
ਪਾਓ ਨਾ ਛੋਟੇ ਨੇ ਥੋੜੇ ਜਿਹੇ, ਆਪਾਂ ਬੜੇ ਵੜੇ ਬਣਾ ਲਏ ਨੇ ਵੱਡੇ ਤੇ ਪਾਓ ਸਾਡੇ ਨੇ ਛੋਟੇ। ਆਹ ਦੇਖੋ, ਲੈ ਐ ਫਿੱਟ ਕਰਤਾ ਮਨਪ੍ਰੀਤ ਨੇ ਬਈ। ਵਾਹ ਜੀ ਵਾਹ, ਅੱਛਾ ਐਦਾਂ ਸੀ।
ਆ ਵੀਰੇ ਸਵਾਦ ਨਾ ਪਕੌੜੀਆਂ।
ਓ ਹੋ ਹੋ, ਇਹ ਹੋ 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 ਹੋ, ਵਿੱਚ ਪਾਈ ਮਿਰਚ।
ਚੱਲ ਹੁਣ ਜੇ ਇਹਨੂੰ ਤਲਣਾ ਹੈ ਤੇ ਦੱਸੋ।
ਤਲਣਾ ਹੀ ਪੈਣਾ,
ਲਿਆਓ ਫਿਰ ਦੋ ਹੋ। ਆਪਣਾ ਪੈਨ ਚੱਕੀ ਥੱਲੇ ਧੋ ਕੇ।
ਤਲਣਾ ਹੀ ਪੈਣਾ। ਸ਼ਬਰੀਤ, ਸ਼ਬਰੀਤ ਪੈਨ ਚ
ਪੈਨ ਦੇ ਦੇ, ਪੈਨ ਬਸ।
ਨਹੀਂ, ਮੈਂ ਕਿਹਾ ਪਕੌੜੀਆਂ। ਹੂੰ, ਦੇਖਿਓ।
ਹਾਂ, ਬਸ ਇਹ ਰੱਖ ਦੇ ਉੱਤੇ।
ਹੋਰ ਪਾਣਾ?
ਥੋੜਾ ਹੋਰ ਪਾ ਦੇਣਾ ਹੈ।
ਪਾ ਦਾਂ?
ਪਾ ਦੇ ਥੋੜਾ ਜਿਹਾ।
ਹੋਰ ਪਾ ਦੇ, ਹੋਰ ਪਾ ਦੇ, ਹੋਰ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਵਾਧੂ ਪਾ ਦੇ।
ਬਸ ਰੁਕ ਜਾ, ਰੁਕ ਜਾ, ਹਜੇ ਬਾਕੀ ਹੈ।
ਅਰੇ ਪਾ ਦੇ ਨਾ, ਚੱਲ ਬਹੁਤ ਹੈ, ਬਹੁਤ ਹੈ।
ਉਹਨਾਂ ਨੂੰ ਬਦਲਣਾ ਵੀ ਹੈ, ਕਿੱਦਾਂ ਬਦਲਾਂਗੇ? ਚਮਚਾ ਲਓ, ਚਮਚਾ।
ਉਹ ਲੈ ਨਾ ਉਹ ਦੂਜਾ। ਹਾਂਜੀ, ਤੇ ਫਾਈਨਲੀ ਫਾਈਨਲੀ ਸਾਡੇ ਵੜੇ ਪਾਓ, Vada paw ਹੈ, ਡਬਲ Vada paw ਹੈ, ਸਿੰਗਲ Vada paw, ਇਹ ਬਣ ਕੇ ਤੇ ਰੈਡੀ ਨੇ। ਤੇ ਬਾਕੀ ਖਾ ਕੇ ਪਤਾ ਲੱਗੇਗਾ ਵੀ ਕਿੱਦਾਂ ਦੇ ਬਣੇ ਨੇ। ਆਹ ਦੇਖੋ, ਲਾਈਵ ਬਣਦੇ ਦਿਖਾ ਦਈਏ। ਵਿੱਚ ਨਾ ਹੋਰ ਵੀ ਆਪਾਂ ਸਮੱਗਰੀਆਂ ਪਾਈਆਂ ਨੇ ਤੇ ਤਾਂ ਕਰਕੇ ਆ ਨਾ ਥੋੜ੍ਹੇ ਜਿਹੇ ਇੱਦਾਂ ਲੱਗ ਰਹੇ ਨੇ ਦੇਖਣ ਨੂੰ, ਕਿਉਂਕਿ ਪਾਓ ਜਿਹੜੇ ਨੇ ਛੋਟੇ ਨੇ ਥੋੜ੍ਹੇ ਜਿਹੇ, ਤੇ ਪਰ ਇਹ ਆ ਵੀ ਸਵਾਦ ਤੇ ਮੇਨ ਵੜਿਆਂ ਦਾ ਆਉਣਾ ਕਿ ਨਹੀਂ ਮਨਪ੍ਰੀਤ? ਤੇ ਆਪਾਂ ਹੁਣ ਖਾ ਕੇ ਦੱਸਾਂਗੇ ਤੁਹਾਨੂੰ ਵੀ ਕਿੱਦਾਂ ਦਾ ਲੱਗਿਆ। ਠੀਕ ਹੈ, ਹੁਣ ਮੈਂ ਲੱਗਾ ਟੇਸਟ ਕਰਨ। ਠੀਕ ਹੈ ਜੀ, ਤੇ ਵੀਡੀਓ ਮੇਰੀ ਬਣਾਈ ਜਾਏਗੀ। ਹਾਂਜੀ, ਤੇ ਹੁਣ ਵਾਰੀ ਏ ਇਹਨੂੰ ਟੇਸਟ ਕਰਨ ਦੀ, ਤੇ ਟੇਸਟ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦਾ ਬਣਿਆ। ਤੇ ਕਾਕਾ ਸਾਡਾ ਇੱਕ ਵਾਰੀ ਮੈਂ ਚੱਕ ਮਾਰ ਥੋੜ੍ਹਾ ਜਿਹਾ ਤੇ ਟੇਸਟ ਕਰ ਲਈਏ ਵੀ ਕਿੱਦਾਂ ਦਾ ਬਣਿਆ। ਕੜਕ ਦਾ ਨਹੀਂ।
ਉਹ ਬਹੁਤ ਸੋਹਣੇ ਦਿੱਤੇ ਹੋਏ।
ਹੂੰ ਮੈਂ ਕਹਿੰਦਾ ਗੁਜਰਾਤ ਤੇ Mumbai 'ਚ ਨਹੀਂ ਇੱਦਾਂ ਦਾ ਬਣਦਾ ਕੁਛ, ਆਪਾਂ ਸਿਰਾ ਬਣਾਇਆ ਪੰਜਾਬੀਆਂ ਨੇ। ਤੇ ਇੱਦਾਂ ਦਾ ਨਾ Vada paw ਆਪਣੇ ਇੱਥੇ ਲੁਧਿਆਣੇ ਵੀ ਮਿਲਦੇ ਨੇ ਵੈਸੇ ਤੇ, ਪਰ ਉਹਦੀ ਗੱਲਬਾਤ ਐਦੀ ਨਹੀਂ, ਇੰਨੀ ਨਹੀਂ ਹੁੰਦੀ ਹੈਗੀ। ਉਹ ਹੈਲੋ, ਟੇਸਟ ਦੱਸ ਕਿੱਦਾਂ ਦਾ ਲੱਗਿਆ? ਹੂੰ
ਉਹਦੇ ਬਾਅਦ ਇੱਕੋ ਜਿਹਾ ਹੀ ਹੈ ਸਾਰਾ ਕੁਝ।
ਓਕੇ,
ਵਧੀਆ।
ਘੈਂਟ ਬਣਾ। ਲੋ ਜੀ, ਤੁਸੀਂ ਬਣਾ ਕੇ ਵੇਖੋ ਘਰਾਂ 'ਚ ਆਪਣੇ, ਤੇ Vada paw ਬਹੁਤ ਘੈਂਟ ਬਣਿਆ। ਤੇ ਇੱਦਾਂ ਹੀ ਵਾਰ ਨਵੀਂ ਨਵੀਂ ਚੀਜ਼ਾਂ ਟਰਾਈ ਕਰਦੇ ਰਵਾਂਗੇ ਤੇ ਤੁਹਾਨੂੰ ਵਿਖਾਉਂਦੇ ਰਵਾਂਗੇ ਤੇ ਖਾਂਦੇ ਰਵਾਂਗੇ। ਤੇ Vada paw ਸਪੈਸ਼ਲ Maharashtra ਦਾ Vada paw ਘਰੇ ਬਣਾਓ ਤੇ ਖਾਓ Vada paw, ਠੀਕ ਹੈ ਜੀ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ Vlog 'ਚ। ਉਦੋਂ ਤੱਕ ਲਈ ਆਪਣਾ ਖਿਆਲ ਕਰੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਵਾਲਾ ਸਾਰਾ ਕੁਝ ਕਰ ਦਿਓ, ਠੀਕ ਹੈ।
ਬਾਜ਼ਾਰ ਬਾਜ਼ਾਰ ਨਾਲੋਂ ਆਪਣਾ ਘਰ ਦਾ
ਬਾਏ ਬਾਏ, ਸਤਿ ਸ੍ਰੀ ਅਕਾਲ। ਹਾਂ, ਬਾਜ਼ਾਰ ਨਾ ਖਾਓ, ਵੈਸੇ ਬਾਜ਼ਾਰ ਇੱਥੇ ਮਿਲਦੇ ਨਹੀਂ, ਪੰਜਾਬ 'ਚ ਮਿਲਦੇ ਨਹੀਂ <laughs> ਵੀ ਬਾਜ਼ਾਰ ਦੀਆਂ ਚੀਜ਼ਾਂ ਨਾ ਖਾਓ, ਘਰੇ ਬਣਾ ਕੇ ਖਾਓ, ਠੀਕ ਹੈ ਜੀ। ਤੇ ਬਾਕੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੱਤ।
ਸਤਿ ਸ਼੍ਰੀ ਅਕਾਲ।